ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ 2024 ਸੰਬੰਧੀ ਤਿਆਰੀਆਂ ਸਮੇਤ ਹੋਰਨਾਂ ਵਿਸ਼ਿਆਂ ਤੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਸਮੇਤ ਦੇਸ਼ ਭਰ ਵਿੱਚ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਨੂੰ ਆਜ਼ਾਦ, ਨਿਰਪੱਖ ਅਤੇ ਅਮਨ ਕਾਨੂੰਨ ਨਾਲ ਨੇਪਰੇ ਚੜਾਉਣ ਲਈ ਸੁਰੱਖਿਆ ਅਤੇ ਹੋਰਨਾਂ ਸੁਵਿਧਾਵਾਂ ਲਈ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਪਠਾਨਕੋਟ ਦੇ ਐਸਐਸਪੀ ਸੁਹੇਲ ਕਾਸਮ ਮੀਰ ਨੇ ਚੋਣਾਂ ਦੇ ਮੱਦੇਨਜ਼ਰ ਕੀਤੇ ਜਾ ਰਹੇ ਸੁਰੱਖਿਆ ਪ੍ਰਬੰਧਾਂ ਬਾਰੇ ਜਾਣਕਾਰੀ ਦਿੰਦਿਆਂ ਕਿਹਾ।
ਫਰਸਟ ਫੇਜ਼ ਆਫ VOTING ਹੈ ਐਂਡ J&K ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਹੀ ਜਿਹੜੀ VOTING ਹੋ ਰਹੀ ਹੈ, ਤਾਂ ਉਹਦੇ ਸਿਲਸਿਲੇ ਦੇ ਵਿੱਚ ਸਾਡਾ ਇੱਕ ਲੰਬਾ ਬਾਉਂਡਰੀ ਲੱਗਦੀ ਹੈ J&K ਦੇ ਨਾਲ, ਜਿਹੜਾ ਕਠੂਆ ਡਿਸਟ੍ਰਿਕਟ ਹੈ J&K ਦਾ, ਤਾਂ ਉਹਨਾਂ ਦੇ ਨਾਲ ਲੱਗੇ ਜਿਹੜੇ ਸੀਮਾ ਹੈ ਉੱਥੇ ਵੱਖ-ਵੱਖ ਜਿਹੜੇ ਨਾਕੇ ਸਾਡੇ ਲੱਗੇ ਹੋਏ, ਕਰੀਬਨ 13 ਨਾਕੇ ਸਾਡੇ ਹੈ ਐਂਡ ਉੱਥੇ ਆਪਾਂ ਫੋਰਸ ਡਿਪਲੋਏ ਕੀਤੀ ਹੋਈ ਹੈ, ਉੱਥੇ ਨਿਗਰਾਨੀ ਪ੍ਰੋਪਰ ਰੱਖੀ ਜਾ ਰਹੀ ਹੈ। Our SHOs and concerned GOs, they have visited the spot so that there is no unnecessary movement of people ਜਾਂ ਕਿਸੇ ਇਹੋ ਜਿਹੀ ਚੀਜ਼ ਦੀ ਮੂਵਮੈਂਟ ਜਿਹਦੇ ਨਾਲ ਇੰਡਿਊਸਮੈਂਟ ਹੋ ਸਕਦਾ ਹੈ, that has been taken care of. ਇੱਕ ਪਾਸੇ ਅਸੀਂ ਕੌਨਫੀਡੈਂਸ ਬਿਲਡਿੰਗ ਮੈਜਰਸ ਕਰ ਰਹੇ ਨੇ, ਤਾਂ ਇਲੈਕਸ਼ਨ ਦੀ ਤਿਆਰੀਆਂ ਨਾਲ ਦੇ ਨਾਲ ਚੱਲ ਰਹੀਆਂ ਹੈਗੀਆਂ। ਤਾਂ ਬਾਕੀ ਜਿਹੜਾ ਇਹਦੇ ਵਿੱਚ ਪੈਰਾਮੀਟਰਸ ਹੁੰਦੇ ਇਲੈਕਸ਼ਨ ਦੇ, ਜਿਵੇਂ ਵੈਪਨ ਡਿਪੋਜੀਸ਼ਨ ਹੁੰਦਾ ਹੈ।
ਲੋਕ ਸਭਾ ਚੋਣਾਂ ਦੌਰਾਨ VOTING ਲਈ ਲੋਕਾਂ ਨੂੰ ਪ੍ਰੇਰਿਤ ਕਰਨ, ਨੌਜਵਾਨਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਅਤੇ 70 ਪਾਰ ਦੇ ਟੀਚੇ ਨੂੰ ਹਾਸਲ ਕਰਨ ਵਾਸਤੇ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਵੱਲੋਂ ਚੋਣ ਕਮਿਸ਼ਨ ਦੇ ਸਵੀਪ ਪ੍ਰੋਗਰਾਮ ਤਹਿਤ ਇਨ੍ਹੀਂ ਦਿਨੀਂ ਕਈ ਉਪਰਾਲੇ ਕੀਤੇ ਜਾ ਰਹੇ ਨੇ। ਵੱਖ-ਵੱਖ ਅਧਿਕਾਰੀਆਂ ਅਤੇ ਨੋਡਲ ਅਫਸਰਾਂ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ SDM Faridkot major Varun Kumar ਇਹ ਦੱਸਣਾ ਚਾਹੁੰਦਾ ਹਾਂ, ਫਰੀਦਕੋਟ ਦੇ ਹਰ ਵਰਗ ਦੇ ਲੋਕਾਂ ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਭਾਰੀ ਉਤਸ਼ਾਹ ਹੈ। ਮੈਨੂੰ ਪੂਰੀ ਉਮੀਦ ਹੈ ਕਿ ਚੋਣ ਕਮਿਸ਼ਨ ਦੇ ਸਲੋਗਨ ਅਬ ਕੀ ਬਾਰ 70 ਪਾਰ ਦੇ ਨਾਅਰੇ ਨੂੰ ਅਸੀਂ ਹੋਰ ਬੁਲੰਦ ਕਰਕੇ ਇਸ ਵਾਰ ਚੋਣਾਂ ਦੀ ਪਰਸੈਂਟੇਜ 70% ਤੋਂ ਵੀ ਕਿਤੇ ਜ਼ਿਆਦਾ ਵਧਾ ਪਾਵਾਂਗੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸਾਈਕਲ ਰੈਲੀਆਂ ਕੀਤੀਆਂ ਜਾ ਰਹੀਆਂ ਹਨ, ਉੱਥੇ ਨਾਲ ਹੀ ਭਾਰੀ ਇਕੱਠ ਵਾਲੀਆਂ ਥਾਵਾਂ ਤੇ ਜਿਵੇਂ ਕਿ ਬਾਜ਼ਾਰਾਂ, ਧਾਰਮਿਕ ਸਥਾਨਾਂ ਔਰ ਕਾਲਜਾਂ ਵਿੱਚ ਬੂਥ ਲਗਾ ਕੇ ਲੋਕਾਂ ਨੂੰ ਵੋਟਾਂ ਦੀ ਮਹੱਤਤਾ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
Ravi Inder Singh, district public relation officer, nodal officer Sahibzada Ajit Singh Nagar. MCMC ਦਾ ਜਿਹੜਾ ਮੇਨ ਮਕਸਦ ਹੈ ਉਹ ਇਹ ਹੈਗਾ ਕਿ ਜੋ ਕੁਝ ਪੇਪਰਾਂ ਵਿੱਚ ਛਪ ਰਿਹਾ ਜਾਂ ਇਲੈਕਟ੍ਰੋਨਿਕ ਮੀਡੀਆ ਤੇ ਆ ਰਿਹਾ ਜਾਂ ਸੋਸ਼ਲ ਮੀਡੀਆ ਤੇ ਆ ਰਿਹਾ, ਉਸ ਤੇ ਨਜ਼ਰ ਰੱਖਣੀ ਹੈ। ਕੋਈ ਇਸ ਤਰ੍ਹਾਂ ਦੀ ਰਿਪੋਰਟ ਜੋ ਨਫ਼ਰਤ ਦਾ ਕਾਰਨ ਬਣਦੀ ਹੋਵੇ, ਕਿਸੇ ਤੇ ਨਿੱਜੀ ਹਮਲੇ ਕਰਦੀ ਹੋਵੇ, ਅਜਿਹੀਆਂ ਰਿਪੋਰਟਾਂ ਦਾ ਧਿਆਨ ਰੱਖ ਕੇ ਅਸੀਂ ਰਿਪੋਰਟ ਕਰਨਾ ਹੈ। ਟੀਮ ਵੱਲੋਂ ਹੁਣ ਤੱਕ IPL match ਜੋ ਕਿ ਪਹਿਲੀ ਵਾਰ ਬਣੇ ਵੋਟਰਾਂ ਨੂੰ ਦਿਖਾਇਆ ਗਿਆ, ਉਸ ਤੋਂ ਬਾਅਦ ਔਰਤਾਂ ਦੀ ਭਾਗੀਦਾਰੀ ਵਧਾਉਣ ਲਈ ਮੈਰਾਥਨ ਕਰਵਾਈ ਗਈ। ਇਸ ਤੋਂ ਇਲਾਵਾ ਹੋਰ ਰੋਜ਼ ਕਿਸੇ ਨਾ ਕਿਸੇ ਲੋਕੈਲਿਟੀ 'ਚ ਜਾ ਕੇ, ਕਿਸੇ ਨਾ ਕਿਸੇ ਅਪਾਰਟਮੈਂਟ ਵਿੱਚ ਜਾ ਕੇ ਅਵੇਅਰਨੈਸ ਕੈਂਪਸ ਲਗਾਏ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਆਉਣ ਵਾਲੀ 1 ਜੂਨ 2024 ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਪ੍ਰੇਰਿਆ ਜਾ ਸਕੇ।
ਮੇਰਾ ਨਾਮ ਨੀਤੂ ਗੁਪਤਾ ਹੈ, SAS ਨਗਰ ਸਵੀਪ ਨੋਡਲ ਟੀਮ ਦੇ ਵਿੱਚ ਕੰਮ ਕਰ ਰਹੀ ਹਾਂ। ਸਾਡਾ ਅਸਲੀ ਟੀਚਾ ਹੈਗਾ ਸਾਡੀਆਂ ਇੱਕ ਤਾਂ ਵੋਟਰਾਂ ਦੀ ਗਿਣਤੀ ਨੂੰ ਵਧਾਉਣਾ ਤੇ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਹੈਗੀਆਂ ਨੇ ਸਾਡੇ ਮੋਹਾਲੀ ਦੇ ਵਿੱਚ ਪੈਣ, ਉਹ ਸਾਡਾ ਅਸਲੀ ਟੀਚਾ ਹੈ। ਉਸ ਟੀਚੇ ਨੂੰ ਲੈ ਕੇ ਅਸੀਂ ਬਹੁਤ ਸਾਰੀਆਂ ਗਤੀਵਿਧੀਆਂ, ਸਵੀਪ ਦੀਆਂ ਗਤੀਵਿਧੀਆਂ ਕਰ ਰਹੇ ਹਾਂ, ਜਿਸ ਵਿੱਚ ਬਹੁਤ ਭਾਰੀ ਗਿਣਤੀ ਵਿੱਚ ਵੋਟਰਾਂ ਦੀ ਸ਼ਮੂਲੀਅਤ ਹੋ ਰਹੀ ਹੈ। ਤੇ ਖੁਸ਼ੀ ਦੀ ਗੱਲ ਹੈ ਕਿ ਅੱਜ ਤੱਕ ਕੁੱਲ ਵੋਟਰਾਂ ਦੀ ਗਿਣਤੀ ਸਾਡੇ ਕੋਲ 8,01,113 ਹੋ ਗਈ ਹੈ ਤੇ ਅਜੇ ਵੀ ਜਿਹੜੇ ਨਵੇਂ ਵੋਟਰ ਲਗਾਤਾਰ ਅਪਲਾਈ ਕਰ ਰਹੇ ਨੇ ਤੇ ਇਹ ਜਿਹੜੀ ਅਪਲਾਈ ਕਰਨ ਦੀ ਮਿਤੀ ਹੈ 4 ਮਈ ਤੱਕ ਲਗਾਤਾਰ ਵੋਟਰ ਜਿਹੜੇ ਅਪਲਾਈ ਕਰ ਸਕਦੇ ਹਨ। ਇਸ ਤੋਂ ਇਲਾਵਾ ਸਵੀਪ ਦੀਆਂ ਗਤੀਵਿਧੀਆਂ ਜਿਵੇਂ ਕਿ ਨੁੱਕੜ ਨਾਟਕ, ਜਿਹੜੇ ਸਕੂਲ ਨੇ punjab ਸਰਕਾਰ ਦੇ, ਉਹਨਾਂ ਵਿੱਚ ਲਗਾਤਾਰ ਜਿਹੜੀਆਂ poster competition, debate, declamation competition ਇਹ ਵੀ ਲਗਾਤਾਰ ਕਰਵਾਏ ਜਾ ਰਹੇ ਹਨ। ਨਵੇਂ ਵੋਟਰਾਂ ਨੂੰ ਅਸੀਂ ਉਤਸ਼ਾਹਿਤ ਕਰਨ ਲਈ ਜਗ੍ਹਾ ਜਗ੍ਹਾ ਤੇ ਕੈਂਪ ਲਗਾ ਰਹੇ ਹਾਂ, ਉਹਨਾਂ ਨੂੰ ਵੋਟਰਾਂ ਬਾਰੇ, ਇਲੈਕਸ਼ਨ ਬਾਰੇ ਜਿਹੜੀ ਹੈ ਜਾਣਕਾਰੀ ਦੇ ਰਹੇ ਹਾਂ। ਸਾਨੂੰ ਉਮੀਦ ਹੈ ਕਿ ਇਸ ਵਾਰ ਜਿਹੜੀ ਸਾਡੀ VOTING ਹੈ ਉਹ 80 ਪਾਰ ਜਾਏਗੀ, ਕਿਉਂਕਿ ਅਸੀਂ ਬਹੁਤ ਜ਼ਿਆਦਾ ਜਿਹੜੀਆਂ activities day by day daily routine ਦੇ ਵਿੱਚ ਜਿਹੜੀਆਂ ਐਕਟੀਵਿਟੀਜ਼ ਹੋ ਰਹੀਆਂ ਨੇ ਤੇ ਬਹੁਤ ਭਾਰੀ ਗਿਣਤੀ ਵਿੱਚ ਜਿਹੜੇ ਵੋਟਰ ਨੇ ਉਹ ਸ਼ਮੂਲੀਅਤ ਕਰ ਰਹੇ ਨੇ ਅਤੇ ਰਿਸਪਾਂਸ ਵੀ ਦੇ ਰਹੇ ਨੇ, ਕਿਉਂਕਿ ਅਸੀਂ ਇਸ ਜਿਹੜੀ ਸਵੀਪ ਐਕਟੀਵਿਟੀਜ਼ ਹੈ ਅਸੀਂ ਯੰਗ ਜਿਹੜੇ ਯੂਥ ਹੈਗਾ ਸਾਡਾ ਉਹਨਾਂ ਨੂੰ ਵੀ ਅਸੀਂ ਇਨਕਲੂਡ ਕੀਤਾ ਹੈ।
ਮੈਂ ਅਮਨਦੀਪ ਗੋਸਵਾਮੀ, ਮੋਗਾ ਸਵੀਪ ਨੋਡਲ ਕੰਮ ਕਰ ਰਿਹਾ ਹਾਂ। ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਆਉਣ ਵਾਲੀ ਇਲੈਕਸ਼ਨ ਜੋ ਕਿ punjab 'ਚ 1 ਜੂਨ 2024 ਨੂੰ ਹੋਣ ਜਾ ਰਹੀ ਹੈ, ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਖਾਸ ਕਰਕੇ ਜਿਹੜੇ ਸਾਡੇ ਯੰਗ ਵੋਟਰਸ ਨੇ, ਜਿਨ੍ਹਾਂ ਦੀ ਉਮਰ 1 ਅਪ੍ਰੈਲ 2024 ਨੂੰ 18 ਸਾਲ ਜਾਂ 18 ਸਾਲ ਤੋਂ ਉੱਪਰ ਹੈ, ਉਹ ਆਪਣੀ ਵੋਟ ਜ਼ਰੂਰ ਬਣਾਉਣ। ਵੋਟ ਬਣਾਉਣ ਲਈ ਵੋਟਰ ਹੈਲਪਲਾਈਨ ਐਪ ਤੇ ਜਾ ਕੇ ਫਾਰਮ ਫਿਲ ਕੀਤਾ ਜਾ ਸਕਦਾ ਹੈ, ਫਾਰਮ 6, ਔਰ ਜਾਂ ਆਪਣੇ BLO ਨਾਲ ਕੰਟੈਕਟ ਕਰਕੇ ਆਪਣੀ ਵੋਟ ਬਣਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਜਿਨ੍ਹਾਂ ਦੀ ਏਜ 85 ਤੋਂ ਪਲੱਸ ਹੈ, ਉਹਨਾਂ ਲਈ ਅਸੀਂ ਘਰ ਘਰ ਜਾ ਕੇ ਵੋਟ ਪਾਉਣ ਦੀ ਪ੍ਰੋਵੀਜ਼ਨ ਹੈ। ਉਹਦੇ ਲਈ ਵੀ ਅਸੀਂ ਉਹਨਾਂ ਨੂੰ ਜ਼ਰੂਰ ਜਿਹੜੀ ਆ ਬੇਨਤੀ ਕਰਾਂਗੇ ਕਿ ਉਹ ਵੀ ਜ਼ਰੂਰ ਵੋਟ ਪਾਉਣ ਤੇ ਸਾਡੀ ਦੇਸ਼ ਦੀ ਤਰੱਕੀ ਵਿੱਚ ਭਾਗੀਦਾਰੀ ਹੋਣ।
ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲੇ ਜਸਬੀਰ ਜੱਸੀ ਨੇ ਇੱਕ ਵੱਖਰੇ ਅੰਦਾਜ਼ ਵਿੱਚ ਵੋਟਰਾਂ ਨੂੰ ਜਾਗਰੂਕ ਕੀਤਾ।
Punjab ਦਾ ਹਰ ਨਰ ਨਾਰੀ 1 ਜੂਨ ਨੂੰ ਵੋਟ ਪਾਉਣ ਦੀ ਕਰੇ ਤਿਆਰੀ। ਅੰਗਹੀਣ ਦੀ ਸੇਵਾ ਉੱਤਮ ਕਾਰ, ਹਰ ਨਾਗਰਿਕ ਨੂੰ ਵੋਟ ਪਾਉਣ ਦਾ ਹੈ ਅਧਿਕਾਰ। ਵੋਟ ਦੇਖਣ ਵਿੱਚ ਛੋਟੀ ਹਸਤੀ, ਬਾਅਦ ਵਿੱਚ ਬਣ ਜਾਂਦੀ ਸਾਡੀ ਸ਼ਕਤੀ। ਵੋਟਾਂ ਦਾ ਭੁਗਤਾਨ ਲੋਕਤੰਤਰ ਦੀ ਸ਼ਾਨ, ਨਾ ਨਸ਼ੇ ਨਾਲ ਨਾ ਨੋਟਾਂ ਨਾਲ, ਕਿਸਮਤ ਬਦਲੇਗੀ ਵੋਟਾਂ ਨਾਲ। ਸੋ ਮੈਂ ਵੀ ਆਪ ਸਭ ਨੂੰ ਇਹੀ ਬੇਨਤੀ ਕਰਦਾ ਕਿ ਇਸ ਵਾਰ ਇੱਕੋ ਹੀ ਆਵਾਜ਼ ਆਉਣੀ ਚਾਹੀਦੀ ਹੈ ਕਿ ਜਨ ਜਨ ਦੀ ਇਹੀ ਪੁਕਾਰ, ਵੋਟ ਦੇਣਾ ਸਾਡਾ ਅਧਿਕਾਰ। ਜਨ ਜਨ ਦੇ ਵਿੱਚ ਜਾਵਾਂਗੇ, ਇੱਕ ਇੱਕ ਵੋਟ ਪਵਾਵਾਂਗੇ। ਇੱਕ ਵੋਟ ਨਾਲ ਹੁੰਦੀ ਹੈ ਜਿੱਤ ਤੇ ਹਾਰ, ਵੋਟ ਨਾ ਜਾਂਦੀ ਕਦੇ ਕੋਈ ਬੇਕਾਰ। ਇਹਨਾਂ ਸਲੋਗਨਾਂ ਨੂੰ ਸਮਝੋ, 1 ਜੂਨ ਨੂੰ ਹੁੰਮ ਹਮਾ ਕੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ।
ਇਸੇ ਸਿਲਸਿਲੇ ਵਿੱਚ ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੌਜਵਾਨ ਵੋਟਰਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਅਤੇ ਉਹ ਵੀ ਪਹਿਲੀ ਵਾਰ ਵੋਟ ਪਾਉਣ ਨੂੰ ਲੈ ਕੇ ਕਾਫੀ ਉਤਸ਼ਾਹਤ ਨੇ। ਵੋਟ ਪਾਉਣ ਬਾਰੇ ਉਹਨਾਂ ਦਾ ਕੀ ਕਹਿਣਾ ਹੈ?
सानिया बोल रही हूँ। मेरा फर्स्ट टाइम वोट देने जाना है मैंने और मेरा तो फर्स्ट टाइम जैसे वोटर कार्ड बना है अभी और मैं वोट देने जाऊंगी और मैं अपनी फ्रेंड्स को भी, मेरे नेबर्स हैं, सबको जाना चाहिए और वोट देना चाहिए। जिसे हम चूज करना चाहते हैं उसे चूज करें।
ਮੇਰਾ ਨਾਮ ਕਰਮਵੀਰ ਸਿੰਘ ਹੈ ਜੀ। ਮੈਂ ਨਿਊ ਵੋਟਰ ਹਾਂ ਜੀ। ਅਸੀਂ ਆਪਣਾ ਇਨਵਾਇਰਮੈਂਟ ਹੈ, ਉਹਨੂੰ ਆਪਾਂ ਵਧੀਆ ਰੱਖਣ ਲਈ ਆਪਾਂ ਪੇੜ ਪੌਦੇ, ਦਰੱਖਤ ਲਗਾਉਂਦੇ ਹਾਂ ਜੀ। ਉਵੇਂ ਅਸੀਂ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਵੋਟ ਪਾਉਣ ਲਈ ਲੋਕਾਂ ਨੂੰ ਜਾਂ ਆਪਣੇ ਫਰੈਂਡਸ ਨੂੰ ਪ੍ਰੇਰਿਤ ਕਰਾਂਗੇ।
ਬੀਤੇ ਦਿਨੀ ਵਿਸ਼ਵ ਧਰਤੀ ਦਿਵਸ ਮੌਕੇ ਸੂਬੇ ਦੇ ਵੱਖ-ਵੱਖ ਸਕੂਲਾਂ ਵਿੱਚ ਪ੍ਰੋਗਰਾਮ ਕਰਵਾ ਕੇ ਵਿਦਿਆਰਥੀਆਂ ਨੂੰ ਵਾਤਾਵਰਣ ਸੰਭਾਲ ਪ੍ਰਤੀ ਜਾਗਰੂਕ ਕੀਤਾ ਗਿਆ। ਧਰਤੀ ਦਿਵਸ ਬਾਰੇ ਅਧਿਆਪਕਾਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ।
ਮੇਰਾ ਨਾਮ ਰਾਜੀਵ ਪੁਰੀ ਹੈ, ਮੈਂ ਪ੍ਰਿੰਸੀਪਲ ਗਵਰਨਮੈਂਟ ਪੋਲੀਟੈਕਨਿਕ ਕਾਲਜ ਖੁੰਨੀ ਮਾਜਰਾ ਮੋਹਾਲੀ ਦੇ ਵਿੱਚ ਤੈਨਾਤ ਹਾਂ। ਇਸ ਵਾਰੀ ਅਸੀਂ ਇਹਨੂੰ ਇੱਕ ਖਾਸ ਵੋਟਰ ਅਵੇਅਰਨੈਸ ਨਾਲ ਦੇ ਜੋੜਦੇ ਹੋਏ ਸਵੀਪ ਐਕਟੀਵਿਟੀ ਦੇ ਵਿੱਚ ਅਸੀਂ ਇਹਨੂੰ ਡੈਡੀਕੇਟ ਕੀਤਾ ਹੈਗਾ ਕਿ ਜਿਸ ਤਰ੍ਹਾਂ ਸਾਡੇ ਜਿਹੜਾ ਵਾਤਾਵਰਨ ਨੂੰ ਬਚਾਉਣ ਦੇ ਲਈ ਪੌਦੇ ਜ਼ਰੂਰੀ ਨੇ, ਉਸੇ ਤਰ੍ਹਾਂ ਹੀ ਸਾਡੇ ਜਿਹੜੀ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਰੇ ਹੀ ਵੋਟਰ ਜਿਹੜੇ ਹੈ ਉਹ ਵੱਧ ਚੜ੍ਹ ਕੇ VOTING ਦੇ ਵਿੱਚ ਪਾਰਟਿਸਿਪੇਟ ਕਰਨ, ਤਾਂ ਕਿ ਜਿਸ ਤਰ੍ਹਾਂ ਅਸੀਂ ਵਿਸ਼ਵ ਦੀ ਇੱਕ ਜਿਹੜੀ ਹੈ ਮੋਹਰੀ ਡੈਮੋਕ੍ਰੈਟਿਕ ਸੈਟਅਪ ਪੇਸ਼ ਕਰਦੇ ਹਾਂ, ਉਸੇ ਤਰ੍ਹਾਂ ਹੀ ਕੰਟੀਨਿਊ ਕਰੀਏ। ਔਰ ਜਿਹੜਾ ਜਿੱਦਾਂ ਗਲੋਬਲ ਵਾਰਮਿੰਗ ਹੋ ਰਹੀ ਹੈ, ਉਸੇ ਤਰ੍ਹਾਂ ਹੀ ਜਿਹੜੀਆਂ ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰਨ ਦੇ ਵਾਸਤੇ ਅਸੀਂ ਲੜਕੀਆਂ ਨੂੰ ਅੱਗੇ ਲਿਆਉਣ ਦੇ ਵਾਸਤੇ, ਔਰ ਖਾਸ ਕਰਕੇ ਇਸ ਦਿਨ ਅਸੀਂ ਪਹਿਲੇ ਜਿਹੜੇ ਵੋਟਰ ਬਣੇ ਨੇ, ਜਿਹੜੇ ਪਹਿਲੀ ਵਾਰੀ ਜਿਨ੍ਹਾਂ ਨੇ ਵੋਟ ਕਰਨਾ, ਉਹਨਾਂ ਤੋਂ ਅਸੀਂ ਪੌਦੇ ਲਾ ਕੇ ਇਸ ਚੀਜ਼ ਦੀ ਸ਼ੁਰੂਆਤ ਕੀਤੀ ਹੈ।
ਇਸ ਦਿਵਸ ਦੀ ਮਹੱਤਤਾ ਦੇ ਸੰਬੰਧ ਵਿੱਚ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਕਿ ਧਰਤ ਦਿਵਸ ਦਾ ਸੰਬੰਧ ਸਿੱਧਾ ਹੀ ਸਾਡੀ ਧਰਤੀ ਦੇ ਉੱਪਰ ਵੱਧ ਰਹੇ ਪ੍ਰਦੂਸ਼ਣ, ਧਰਤੀ ਨੂੰ ਵੱਧ ਰਹੇ ਵਿਸ਼ਵ ਤਾਪਮਾਨ ਦੇ ਵਾਧੇ ਦੇ ਖਤਰੇ ਤੋਂ ਬਚਾਉਣ ਲਈ ਮਨਾਇਆ ਜਾਂਦਾ ਹੈ। ਇਸ ਦਿਨ ਬੱਚਿਆਂ ਦੇ ਪੋਸਟਰ ਮੇਕਿੰਗ ਮੁਕਾਬਲੇ ਵੀ ਕਰਾਏ ਗਏ। ਬੱਚਿਆਂ ਵੱਲੋਂ ਆਪਣੇ ਸਕੂਲ ਕੈਂਪਸ ਤੇ ਸਕੂਲ ਦੇ ਆਲੇ ਦੁਆਲੇ ਬੂਟੇ ਵੀ ਲਗਾਏ ਗਏ, ਜਿਸ ਦੇ ਕਾਰਨ ਧਰਤੀ ਦਾ ਤਾਪਮਾਨ ਵੱਧ ਰਿਹਾ ਹੈ। ਬੱਚਿਆਂ ਦੇ ਪੋਸਟਰ ਮੁਕਾਬਲੇ ਦੌਰਾਨ ਜੇਤੂ ਬੱਚਿਆਂ ਨੂੰ ਢੁਕਵੇਂ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਅੰਦਰ ਵਿਸ਼ਵ ਧਰਤੀ ਦਿਵਸ ਮਨਾਇਆ ਗਿਆ। ਇਸ ਮੌਕੇ ਵਿਦਿਆਰਥੀਆਂ ਨੂੰ ਧਰਤੀ ਨੂੰ ਹਰ ਤਰ੍ਹਾਂ ਦੇ ਪ੍ਰਦੂਸ਼ਣ ਤੋਂ ਬਚਾਉਣ ਲਈ ਜਾਗਰੂਕ ਕੀਤਾ। ਇਸ ਮੌਕੇ ਵਿਦਿਆਰਥੀਆਂ ਦੇ ਚਾਰਟ ਅਤੇ ਭਾਸ਼ਣ ਮੁਕਾਬਲੇ ਕਰਵਾਏ ਗਏ, ਜਿਸ ਦੌਰਾਨ ਵਿਦਿਆਰਥੀਆਂ ਨੇ ਧਰਤੀ ਨੂੰ ਰੁੱਖ ਲਗਾ ਕੇ ਹਰਿਆ ਭਰਿਆ ਰੱਖਣ ਦਾ ਸੰਦੇਸ਼ ਦਿੱਤਾ। ਅੰਤ ਵਿੱਚ ਸਭ ਨੂੰ ਵਾਤਾਵਰਣ ਪ੍ਰਤੀ ਫਰਜ਼ ਨਿਭਾਉਣ ਲਈ ਪ੍ਰਣ ਕਰਵਾਇਆ ਗਿਆ।
ਗੁਰਦਾਸਪੁਰ ਵਾਸੀ ਰਾਜੇਸ਼ ਪੰਡਿਤ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ।
ਤੁਹਾਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ, ਅਗਰ ਸਾਡੀ ਇਹ ਧਰਤੀ ਮਾਤਾ ਹਰੀ ਭਰੀ ਰਹੇਗੀ। ਧਰਤੀ ਦੇ ਉੱਪਰ ਅਗਰ ਹਰਿਆਲੀ, ਪੇੜ ਪੌਦੇ ਰਹਿਣਗੇ ਤੇ ਇੱਕ ਕੁਦਰਤ ਦਾ ਬੈਲੈਂਸ ਬਣਿਆ ਰਹੇਗਾ, ਜਿਹਦੇ ਨਾਲ ਮੌਸਮ, ਪਾਣੀ, ਹਵਾ ਸਾਰਾ ਕੁਝ ਵਧੀਆ ਰਹੇਗਾ। ਅਜੋਕੇ ਯੁੱਗ ਦੇ ਵਿੱਚ ਪ੍ਰਦੂਸ਼ਣ ਨੇ ਜਿਹੜਾ ਵਾ ਕਈ ਤਰ੍ਹਾਂ ਦਾ ਜਿਹੜਾ ਵਾ ਕੁਦਰਤੀ ਵਾਤਾਵਰਨ ਦੇ ਵਿੱਚ ਵਿਗਾੜ ਪਾਤਾ ਵਾ। ਆਓ ਅਸੀਂ ਸਾਰੇ ਮਿਲ ਕੇ ਤੇ ਸੰਕਲਪ ਲਈਏ ਕਿ ਹਰ ਵਿਅਕਤੀ ਦੋ ਪੌਦੇ ਆਪਣੇ ਆਸ-ਪਾਸ ਜ਼ਰੂਰ ਧਰਤੀ ਦੇ ਉੱਪਰ ਲਗਾਏ ਔਰ ਉਹਦੇ ਨਾਲ ਉਹਨਾਂ ਪੌਦਿਆਂ ਦੀ ਦੇਖਭਾਲ ਕਰੇ, ਤਾਂ ਜੋ ਅਸੀਂ ਆਪਣੀ ਇਸ ਧਰਤੀ ਨੂੰ, ਇਸ ਸ੍ਰਿਸ਼ਟੀ ਨੂੰ ਹਰਿਆ ਭਰਿਆ ਔਰ ਖੁਸ਼ਹਾਲ ਰੱਖ ਸਕੀਏ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੁਹਾਲੀ ਤੋਂ ਮਨੋਜ ਗਿਰਧਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।